ਮੈਂ ਬਹੁਤ ਹੀ ਧੰਨਵਾਦ ਕਰਦਾ ਕਿ ਜਿਹੜੇ ਸ਼ਹਿਰ ਦੇ ਵਿੱਚ ਤੁਸੀਂ ਜਨਮ ਲਿੱਤਾ ਹੋਵੇ, ਤੁਸੀਂ ਪੜ੍ਹੇ ਲਿਖੇ ਹੋਵੋ, ਤੁਸੀਂ ਵਿਚਰਦੇ ਹੋਵੋ, ਅੱਜ ਉਸੇ ਸ਼ਹਿਰ ਦੇ ਵਿੱਚ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਸੇਵਾ ਕਰਨ ਦਾ ਮੌਕਾ ਮੈਨੂੰ ਮੇਰੇ ਲੀਡਰ ਸੀਐਮ ਸਾਹਿਬ ਨੇ ਦਿੱਤਾ ਹੈ। ਪੰਜਾਬੀ ਜਿੱਥੇ ਵੀ ਵਸਦਾ ਹੋਵੇ, ਚਾਹੇ ਉਹ ਕੈਲੀਫੋਰਨੀਆ 'ਚ ਹੋਵੇ, ਚਾਹੇ ਉਹ ਜਾਪਾਨ 'ਚ ਹੋਵੇ, ਚਾਹੇ ਉਹ ਅਫਰੀਕਾ 'ਚ ਹੋਵੇ, ਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਸਾਡੇ ਲਈ ਜਿੱਦਾਂ ਸਾਡੇ ਮੁਸਲਿਮ ਸਮਾਜ ਲਈ ਮੱਕਾ ਹੈ, ਉੱਦਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਹੈ ਤੇ ਸਾਡਾ ਸਭ ਤੋਂ ਪਾਵਨ ਤੀਰਥ ਹੈ ਜੀ। ਮੈਂ ਤੇ ਕਹਾਂਗਾ ਕਿ ਜਿਹੜਾ ਸ੍ਰੀ ਅੰਮ੍ਰਿਤਸਰ ਸਾਹਿਬ ਹੈ, ਸਿਰਫ ਪੰਜਾਬ ਹੀ ਨਹੀਂ, ਸਾਡੇ ਪੰਜਾਬੀਆਂ ਦੇ ਲਈ ਜੀ ਇਹ ਪੂਰੀ ਦੁਨੀਆ, ਦੇਸ਼ ਵਿਦੇਸ਼ਾਂ ਦੇ ਵਿੱਚ ਇੱਕ ਧੜਕਨ ਹੈ ਜੀ।
ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Viral Post India ਚੈਨਲ ਦੇਖ ਰਹੇ ਤਮਾਮ ਦਰਸ਼ਕਾਂ ਦਾ ਮੇਰੇ ਵੱਲੋਂ, ਯਾਨੀ ਕਿ ਲਵ ਗਿੱਲ ਸ਼ਾਹ ਵੱਲੋਂ ਅਸੀਂ ਕਰਦੇ ਹਾਂ ਜੀ ਬਹੁਤ ਬਹੁਤ ਸਵਾਗਤ। ਸੋ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਕਿ ਸਾਡੀ ਜਿਹੜੀ ਇੱਕ ਆਪ ਦੀ ਸਰਕਾਰ ਬਣੀ ਸੀ, ਕਿ ਤੁਹਾਡੀ ਆਪ ਦੀ ਖੁਦ ਦੀ ਸਰਕਾਰ ਉਹ ਬਣੀ ਹੋਈ ਆ, ਤਾਂ ਦਿਨੋਂ ਦਿਨ ਆਪਾਂ ਦੇਖਦੇ ਆ ਰਹੇ ਕਿ ਵੱਡੇ ਵੱਡੇ ਕਾਰਜ ਜਿਹੜੇ ਆ ਤੁਹਾਡੀ ਜਨਤਾ ਦੇ ਹੱਕ ਦੇ ਵਿੱਚ ਹੀ ਕੀਤੇ ਜਾ ਰਹੇ। ਸੋ ਇਸੇ ਹੀ ਤਰ੍ਹਾਂ ਕਹਿੰਦੇ ਨੇ ਜੀ, ਇੱਕ ਲੰਬੇ ਸਮੇਂ ਤੋਂ ਜਿਹੜੇ ਪਾਰਟੀ ਵਰਕਰ ਨੇ ਜਾਂ ਉਹ ਮਿਹਨਤ ਕਰ ਰਹੇ ਨੇ ਆਪਣਾ, ਤੇ ਮਿਹਨਤ ਦਾ ਜਿਹੜਾ ਫਲ ਆ ਉਹਨਾਂ ਨੂੰ ਜ਼ਰੂਰ ਮਿਲਦਾ। ਤਾਂ ਇਦਾਂ ਦਾ ਹੀ ਇੱਕ ਵਰਕਰ ਸੀ ਜਿਨ੍ਹਾਂ ਨੂੰ ਫਲ ਜਿਹੜਾ ਅੱਜ ਜਿਹੜਾ ਵਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਦਿੱਤਾ ਗਿਆ। ਅਸੀਂ ਗੱਲਬਾਤ ਕਰਨ ਦੇ ਲਈ ਦਫ਼ਤਰ ਪਹੁੰਚੇ ਤੇ ਇੱਕ ਜ਼ਿੰਮੇਵਾਰੀ ਜਿਹੜੀ ਆ ਉਹਨਾਂ ਨੂੰ ਉਹ ਦਿੱਤੀ ਗਈ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਅੰਮ੍ਰਿਤਸਰ ਡਿਵੈਲਪਮੈਂਟ ਅਥਾਰਟੀ ਦੇ ਵੱਲੋਂ ਜਿਹੜਾ ਵਾ ਅੱਜ ਉਹਨਾਂ ਨੂੰ ਮੈਂਬਰ ਜਿਹੜਾ ਵਾ ਉਹ ਨਿਯੁਕਤ ਕੀਤਾ ਗਿਆ। ਤਾਂ ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰ ਲਾਂਗੇ, ਪੁੱਛਾਂਗੇ ਵੀ ਕੀ ਕਾਰਜ ਜਿਹੜੇ ਆ, ਹੁਣ ਜ਼ਿੰਮੇਵਾਰੀ ਦਾ ਵਾਧਾ ਤੇ ਵਿਕਾਸ ਵੀ ਹੋਣ ਵਾਲਾ, ਤੇ ਕਿਵੇਂ ਸਰ ਇਸ ਕਾਰਜਾਂ ਨੂੰ ਜਿਹੜਾ ਬਖੂਬੀ ਨਿਭਾਉਣਗੇ। ਤਾਂ ਅਸੀਂ ਗੱਲਬਾਤ ਕਰ ਲੈਂਦੇ ਹਾਂ ਕੁਨਾਲ ਧਵਨ ਜੀ ਦੇ ਨਾਲ। ਧਵਨ ਸਾਹਿਬ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਧਵਨ ਸਾਹਿਬ, ਬੜੀ ਵੱਡੀ ਇੱਕ ਜ਼ਿੰਮੇਵਾਰੀ ਜਿਹੜੀ ਅੱਜ ਤੁਹਾਡੇ ਸਿਰ ਤੇ ਪੈ ਗਈ ਆ, ਤਾਂ ਲੰਬੇ ਸਮੇਂ ਤੋਂ ਪਾਰਟੀ ਦੇ ਨਾਲ ਵੀ ਜੁੜੇ ਹੋਏ ਹੋ ਆਪਣਾ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਿੱਦਾਂ ਜਿਹੜੀਆਂ ਇਸ ਲੋਕਾਂ ਦੀਆਂ ਮੁਸ਼ਕਲਾਂ ਨੂੰ ਕਿਵੇਂ ਹੱਲ ਕੀਤਾ ਜਾਏਗਾ?
ਜੀ, ਮੈਂ ਸਭ ਤੋਂ ਪਹਿਲੇ ਵੀਰ ਜੀ ਤੁਹਾਡੇ ਚੈਨਲ ਦੁਆਰਾ ਸੁਣ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਬੁਲਾ ਰਿਹਾ ਜੀ। ਤੇ ਮੈਂ ਸਭ ਤੋਂ ਪਹਿਲੇ ਧੰਨਵਾਦ ਕਰਨਾ ਚਾਹਾਂਗਾ ਸਾਡੀ ਪਾਰਟੀ ਦੇ ਕੌਮੀ ਕਨਵੀਨਰ, ਦਿੱਲੀ ਦੇ ਮੁੱਖ ਮੰਤਰੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਪੰਜਾਬ ਦੇ ਮੁੱਖ ਮੰਤਰੀ, ਸਾਡੇ ਹਰਮਨ ਪਿਆਰੇ ਨੇਤਾ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਨੈਸ਼ਨਲ ਜਨਰਲੀ ਆਰਗੇਨਾਈਜੇਸ਼ਨ ਦੇ ਜਨਰਲ ਸੈਕਟਰੀ ਸੰਦੀਪ ਪਾਠਕ ਜੀ, ਜੋ ਕਿ ਰਾਜ ਸਭਾ ਸਾਂਸਦ ਵੀ ਹੈ, ਔਰ ਸਮੁੱਚੀ ਲੀਡਰ ਸਾਹਿਬਾਨਾਂ ਦਾ, ਮੰਤਰੀ ਸਾਹਿਬਾਨਾਂ ਦਾ, ਐਮਐਲਏ ਸਾਹਿਬਾਨਾਂ ਦਾ, ਤੇ ਸਭ ਤੋਂ ਵੱਧ ਕੇ ਜਿਹਨੂੰ ਸਾਡੇ ਭਗਵੰਤ ਮਾਨ ਸਿੰਘ ਸਾਹਿਬ ਕਹਿੰਦੇ ਨੇ ਕਿ ਸਾਡੀ ਪਾਰਟੀ ਦੀ ਰੀੜ੍ਹ ਦੀ ਹੱਡੀ ਨੇ, ਵੋਲੰਟੀਅਰ ਸਾਹਿਬਾਨਾਂ ਦਾ, ਜਿੰਨਾ ਕਰਕੇ ਆਪਾਂ ਅੱਜ ਰੰਗਲਾ ਪੰਜਾਬ 'ਚ ਸਰਕਾਰ ਬਣਾ ਸਕੇ ਹਾਂ ਤੇ ਅੱਜ ਰੰਗਲਾ ਪੰਜਾਬ ਬਣਾਉਣ ਵਿੱਚ ਆਪਾਂ ਬਹੁਤ ਹੀ ਅੱਗੇ ਅੱਛੀ ਸਪੀਡ ਨਾਲ ਵੱਧ ਰਹੇ ਹਾਂ। ਰਹੀ ਗੱਲ ਸਰ ਤੁਸੀਂ ADA ਦੀ ਗੱਲ ਕੀਤੀ, ਮੈਂ ਬਹੁਤ ਹੀ ਧੰਨਵਾਦ ਕਰਦਾ ਕਿ ਜਿਹੜੇ ਸ਼ਹਿਰ ਦੇ ਵਿੱਚ ਤੁਸੀਂ ਜਨਮ ਲਿੱਤਾ ਹੋਵੇ, ਤੁਸੀਂ ਪੜ੍ਹੇ ਲਿਖੇ ਹੋਵੋ, ਤੁਸੀਂ ਵਿਚਰਦੇ ਹੋਵੋ, ਅੱਜ ਉਸੇ ਸ਼ਹਿਰ ਦੇ ਵਿੱਚ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਸੇਵਾ ਕਰਨ ਦਾ ਮੌਕਾ ਮੈਨੂੰ ਮੇਰੇ ਲੀਡਰ ਸੀਐਮ ਸਾਹਿਬ ਨੇ ਦਿੱਤਾ ਹੈ।
ਤੇ ਮੈਂ ਆਸ਼ਵਾਸਨ ਹੀ ਪੂਰਾ ਵਿਸ਼ਵਾਸ ਦਿਵਾਉਂਦਾ ਵਾਂ ਕਿ ਪੂਰੀ ਤਨਦੇਹੀ ਨਾਲ, ਪੂਰੀ ਇਮਾਨਦਾਰੀ ਨਾਲ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਡਿਵੈਲਪਮੈਂਟ ਦੇ ਲਈ ਅੰਮ੍ਰਿਤਸਰ ਡਿਵੈਲਪਮੈਂਟ ਅਥਾਰਟੀ ਦੇ ਵਿੱਚ ਜੋ ਮੈਂਬਰ ਦੇ ਵਿੱਚ ਜਿਹੜਾ ਅੱਜ ਚਾਰਜ ਲਿੱਤਾ ਹੈ, ਅਸੀਂ ਪੂਰੀ ਤਨਦੇਹੀ ਨਾਲ ਮਿਹਨਤ ਕਰਾਂਗੇ ਤੇ ਸ਼ਾਸਨ ਪ੍ਰਸ਼ਾਸਨ ਨਾਲ ਮਿਲ ਕੇ ਤੇ ਵਲੰਟੀਅਰ ਸਾਹਿਬਾਨਾਂ ਨਾਲ ਮਿਲ ਕੇ ਮੇਰੇ ਅੰਮ੍ਰਿਤਸਰ ਦੇ ਪੂਰੇ ਪਰਿਵਾਰ, ਸਮੁੱਚੇ ਪਰਿਵਾਰ, ਸਾਰੇ ਵਸਨੀਕਾਂ ਦੀ ਸਾਰੀ ਪ੍ਰੋਬਲਮਸ ਨੂੰ ਹੱਲ ਕਰਾਂਗੇ ਤੇ ਡਿਵੈਲਪਮੈਂਟ ਦੇ ਲਈ ਜੋ ਜੋ ਕਾਰਜ ਕਰਨਾ ਪਏਗਾ ਆਪਾਂ ਕਰਾਂਗੇ। ਤੇ ਜੋ ਜੋ ਪ੍ਰੋਜੈਕਟ ਸਾਨੂੰ ਲੱਗੇਗਾ ਕਿ ਸਾਨੂੰ ਸੀਐਮ ਸਾਹਿਬ ਨਾਲ ਵੀ ਡਿਸਕਸ ਕਰਨਾ ਹੈ, ਕੁਝ ਨਵੇਂ ਪ੍ਰੋਜੈਕਟਸ ਲਿਆਉਣੇ ਪੈਣਗੇ, ਕੋਈ ਪੁਰਾਣੇ ਇਸ਼ੂ ਰਿਜ਼ੋਲਵ ਕਰਨੇ ਪੈਣਗੇ, ਤੇ ਪੂਰੀ ਮਿਹਨਤ ਨਾਲ ਵੱਧ ਚੜ੍ਹ ਕੇ ਕੀਤੇ ਜਾਣਗੇ ਜੀ। ਧੰਨਵਾਦ ਸਰ।
ਇੱਕ ਨਾ ਗੱਲ ਜਿਹੜੀ ਇੱਥੇ ਐਡ ਕਰਨੀ ਚਾਹਾਂਗੇ, ਰੰਗਲਾ ਪੰਜਾਬ ਦਾ ਜਿਹੜਾ ਨਿਰਮਾਣ ਕਾਰਜ ਜੀ ਉਹ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਹਿੱਸੇ ਆਇਆ, ਤਾਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ ਜੀ, ਮੈਂ ਤੇ ਕਹਾਂਗਾ ਕਿ ਜਿਹੜਾ ਸ੍ਰੀ ਅੰਮ੍ਰਿਤਸਰ ਸਾਹਿਬ ਹੈ, ਸਿਰਫ ਪੰਜਾਬ ਹੀ ਨਹੀਂ, ਸਾਡੇ ਪੰਜਾਬੀਆਂ ਦੇ ਲਈ ਜੀ ਇਹ ਪੂਰੀ ਦੁਨੀਆ, ਦੇਸ਼ ਵਿਦੇਸ਼ਾਂ ਦੇ ਵਿੱਚ ਇੱਕ ਧੜਕਨ ਹੈ ਜੀ। ਪੰਜਾਬੀ ਜਿੱਥੇ ਵੀ ਵਸਦਾ ਹੋਵੇ, ਚਾਹੇ ਉਹ ਕੈਲੀਫੋਰਨੀਆ 'ਚ ਹੋਵੇ, ਚਾਹੇ ਉਹ ਜਾਪਾਨ 'ਚ ਹੋਵੇ, ਚਾਹੇ ਉਹ ਅਫਰੀਕਾ 'ਚ ਹੋਵੇ, ਤੇ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਸਾਡੇ ਲਈ ਜਿੱਦਾਂ ਸਾਡੇ ਮੁਸਲਿਮ ਸਮਾਜ ਲਈ ਮੱਕਾ ਹੈ, ਉੱਦਾਂ ਸ੍ਰੀ ਅੰਮ੍ਰਿਤਸਰ ਸਾਹਿਬ ਹੈ, ਜਿੱਥੇ ਸਾਡਾ ਸਭ ਤੋਂ ਪਾਵਨ ਤੀਰਥ ਹੈ ਜੀ। ਇੱਥੇ ਸ੍ਰੀ ਹਰਿਮੰਦਰ ਸਾਹਿਬ ਹੈ, ਇੱਥੇ ਵਾਲਮੀਕੀ ਤੀਰਥ ਹੈ, ਇੱਥੇ ਦੁਰਗਿਆਣਾ ਮੰਦਿਰ ਹੈ। ਤੇ ਜੋ ਯੂਨਿਟੀ ਇਨ ਡਾਈਵਰਸਿਟੀ ਸ਼੍ਰੀ ਅੰਮ੍ਰਿਤਸਰ ਸਾਹਿਬ 'ਚ ਮਿਲਦੀ ਹੈ, ਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਹਿੱਸੇ ਰੰਗਲਾ ਪੰਜਾਬ ਦਾ ਪ੍ਰੋਗਰਾਮ ਆਇਆ, ਇਹ ਸਾਡੇ ਲਈ ਬਹੁਤ ਹੀ ਭਾਗਸ਼ਾਲੀ ਵਾਲੀ ਗੱਲ ਹੈ। ਤੇ ਅਸੀਂ ਇਸ ਤਰ੍ਹਾਂ ਹੀ ਹੋਰ ਵੀ ਪ੍ਰੋਗਰਾਮ ਲੈ ਕੇ ਆਵਾਂਗੇ ਤੇ ਅੰਮ੍ਰਿਤਸਰ ਦੀ ਡਿਵੈਲਪਮੈਂਟ ਦੀ ਮੈਂ ਫਿਰ ਗੱਲ ਕਰਾਂਗਾ, ਅੰਮ੍ਰਿਤਸਰ ਦੀ ਡਿਵੈਲਪਮੈਂਟ ਦੇ ਲਈ ਵੱਧ ਚੜ੍ਹ ਕੇ ਆਪਾਂ ਕੰਮ ਕਰਾਂਗੇ ਜੀ।
ਜੀ, ਸੋ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਤੁਹਾਡਾ ਜੀ।
ਸੋ ਇਹ ਸੀ ਇੱਕ ਚੰਦ ਮਿੰਟਾਂ ਦੀ ਅਸੀਂ ਮੁਲਾਕਾਤ ਜਿਹੜੀ ਕੀਤੀ ਕੁਨਾਲ ਧਵਨ ਜੀ ਦੇ ਨਾਲ, ਜੋ ਕਿ ADA ਦੇ ਆਪਣਾ ਮੈਂਬਰ ਵਜੋਂ ਅੱਜ ਉਹਨਾਂ ਦੀ ਵੀ ਨਿਯੁਕਤੀ ਹੋਈ, ਤੇ ਉਹਨਾਂ ਨੇ ਦੱਸਿਆ ਕਿ ਆਪਾਂ ਕਿਵੇਂ ਆਪਣੀ ਟੀਮ ਦੇ ਨਾਲ ਮਿਲ ਕੇ ਜਿਹੜਾ ਵਾ ਆਪਾਂ ਕਾਰਜ ਜਿਹੜੇ ਆ ਕਰਨ ਦੇ ਵਿੱਚ ਅੱਗੇ ਹੋ ਕੇ ਸਹਿਯੋਗ ਪਾਵਾਂਗੇ ਤੇ ਜੋ ਜਨਤਾ ਨੂੰ ਪਿਛਲੇ ਲੰਬੇ ਸਮੇਂ ਤੋਂ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਨੇ ਉਹਨਾਂ ਨੂੰ ਜਿਹੜਾ ਵਾ ਪਹਿਲ ਦੇ ਆਧਾਰ ਦੇ ਉੱਪਰ ਜਿਹੜਾ ਵਾ ਹੱਲ ਕੀਤਾ ਜਾਏਗਾ। ਮੈਂ ਤੁਹਾਡਾ ਦੋਸਤ ਤੇ ਹੋਸਟ ਮਿੱਤਰ ਲਵ ਗਿੱਲ ਸ਼ਾਹ, ਮੇਰੇ ਨਾਲ cameraman Manjinder Singh Sonu, Viral Post India ਤੋਂ।